ਤਾਂ ਕਹਿੰਦਾ ਉਹਨਾਂ ਦੇ ਘਰ ਦੇ ਵਿੱਚ, ਕਹਿੰਦਾ ਵੀ ਜਦੋਂ ਉਹ ਵਾਹਿਗੁਰੂ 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 ਦਾ ਜਾਪ ਕਰਦੇ ਉੱਚੀ ਉੱਚੀ, ਉਹਨਾਂ ਦੇ ਘਰ ਦੇ ਨਾਲ ਜਮਾਂ ਕਰੀਬੀ ਇੱਕ ਸੇਠਾਂ ਦਾ ਘਰ ਸੀ। ਉਹ ਸੇਠਾਂ ਦੇ ਘਰ ਜਿਹੜੀ ਔਰਤ ਸੀ ਮਾਤਾ, ਉਹਦਾ ਨਾਂ ਸੀ ਨੈਣਾ, ਲਿਖਿਆ ਨੈਣਾ ਦੇਵੀ ਕਹਿੰਦੇ ਸੀ ਉਹਨੂੰ। ਉਹ ਕਹਿੰਦੀ ਵੀ ਬਹੁਤ ਖੁਸ਼ ਹੁੰਦੀ। ਜਦੋਂ ਖੁਸ਼ ਹੁੰਦੀ ਤੇ ਕਹਿੰਦੀ ਵੀ ਇੱਕ ਦਿਨ ਸੰਤਾਂ ਨੇ, ਜਿਹੜਾ ਉਹਦਾ ਦੋਸਤ ਸੀ ਉਹਦਾ ਵੀ ਜਿਹੜੀ ਕੰਡੀਸ਼ਨ ਸੀ ਥੋੜ੍ਹੀ ਠੀਕ ਸੀ, ਸੰਤਾਂ ਨੇ ਉਹਦੇ ਉਹਨੂੰ ਕਿਹਾ ਵੀ ਉੱਨੀ ਸੌ ਬਾਹਠ ਦੇ ਵਿੱਚ ਜਿਹੜਾ ਸਾਈਕਲ ਸੀ ਕਹਿੰਦੇ ਵੀ ਇਹ ਸੋਲਾਂ ਰੁਪਈਆਂ ਦਾ ਸੀ। ਸੰਤਾਂ ਨੇ ਉਹਨੂੰ ਗੱਲੀਂ ਬਾਤੀਂ ਇੱਕ ਦਿਨ ਗੱਲਾਂ ਕਰਦੇ ਨੇ ਕਿਹਾ ਵੀ ਯਾਰ ਮੈਨੂੰ ਸਾਈਕਲ ਦੀ ਲੋੜ ਆ ਅਤੇ ਸੋਲਾਂ ਰੁਪਈਏ ਚਾਹੀਦੇ ਆ, ਵੀ ਕੁਛ ਤੂੰ ਜੇ ਮੇਰੇ ਮਦਦ ਕਰ ਦੇ ਤਾਂ ਆਪਾਂ ਸਾਈਕਲ ਲੈ ਲਈਏ। ਉਹ ਦੋਸਤ ਕਹਿੰਦਾ ਵੀ ਮੇਰੇ ਕੋਲੋਂ ਨਹੀਂ ਬਣਨੇ ਪੈਸੇ। ਅਤੇ ਕਹਿੰਦੇ ਉਹ ਜਿਹੜੀ ਮਾਤਾ ਸੀ ਨੈਣਾ, ਉਹ ਖੜ੍ਹੀ ਸੁਣਦੀ ਸੀਗੀ। ਉਹਨੇ ਆਪਦੇ ਘਰੋਂ ਲਿਆ ਕੇ ਸੋਲਾਂ ਰੁਪਈਏ ਬਾਬਾ ਜਰਨੈਲ ਸਿੰਘ ਨੂੰ ਦੇ ਤੇ। ਉਹ ਮਾਤਾ ਕਹਿੰਦੀ ਵੀ ਉਹ ਪੈਸੇ ਲਵੇ ਨਾ। ਬਾਬਾ ਜਰਨੈਲ ਸਿੰਘ ਕਹਿੰਦਾ ਵੀ ਨਹੀਂ ਮਾਤਾ, ਮੈਂ ਤੁਹਾਥੋਂ ਪੈਸੇ ਨਹੀਂ ਲੈਣੇ। ਕਹਿੰਦੀ ਮੈਂ ਕਿਹਾ ਵੀ ਬੱਚਾ ਤੁਸੀਂ ਕੋਈ ਨਹੀਂ ਮੇਰੇ ਪੁੱਤਰਾਂ ਵਰਗੇ ਆ, ਅਤੇ ਜੇ ਤੁਸੀਂ ਊਂ ਨਹੀਂ ਲੈਣੇ ਤਾਂ ਤੁਸੀਂ ਉਧਾਰੇ ਲੈ ਲਓ, ਮੈਥੋਂ ਮੋੜ ਦਿਓ। ਬਾਅਦ ਦੇ ਵਿੱਚ ਕਹਿੰਦੀ ਵੀ ਉਹ ਬੰਦਾ ਮੇਰੇ ਪੈਸੇ ਮੋੜ ਕੇ ਗਿਆ ਸੋਲਾਂ ਰੁਪਈਏ, ਬੰਦਾ ਇਮਾਨਦਾਰ ਸੀ ਉਹ। ਫਿਰ ਕਹਿੰਦੇ ਕੀ ਹੋਇਆ, ਜਿਹੜਾ ਉਹਦਾ ਦੋਸਤ ਸੀਗਾ ਸੰਤਾਂ ਦਾ, ਉਹਨਾਂ ਦਾ ਕਾਰੋਬਾਰ ਸੀਗਾ ਕੱਪੜੇ ਦਾ, ਉਹ ਉੱਥੋਂ ਕਿਤੇ ਹੋਰ ਜਗ੍ਹਾ ਸ਼ਿਫਟ ਹੋ ਗਏ, ਸੰਤਾਂ ਦਾ ਆਉਣਾ ਜਾਣਾ ਉੱਥੇ ਘੱਟ ਗਿਆ। ਜਦੋਂ ਘੱਟ ਗਿਆ, ਚਲਦੇ ਚਲਦੇ ਗੱਲ ਪਹੁੰਚ ਗਈ ਉੱਨੀ ਸੌ ਅਠੱਤਰ ਦੇ ਨੇੜੇ, ਅਠੱਤਰ ਜਾਂ ਉਨਾਸੀ ਦੇ ਨੇੜੇ ਨੇੜੇ। ਜਿਹੜੀ ਉਹ ਨੈਣਾ ਸੀਗੀ ਸੇਠ ਦੇ ਘਰ ਵਾਲੀ, ਜਿਨ੍ਹਾਂ ਨੇ ਸੰਤਾਂ ਨੂੰ ਪੈਸੇ ਦਿੱਤੇ ਸੀਗੇ, ਉਹਦੀ ਜਿਹੜੀ ਕੁੜੀ ਸੀ ਉਹ ਬਾਰੂ ਮੱਲ ਦੇ ਮੁੰਡੇ ਨੂੰ ਵਿਆਹੀ ਗਈ। ਉਹਦਾ ਨਾਂ ਸੀ ਸੰਦੀਪ। ਸੰਦੀਪ ਨੂੰ ਜਦੋਂ ਵਿਆਹੀ ਗਈ, ਉਹਨਾਂ ਦੇ ਘਰ ਇੱਕ ਪੁੱਤਰ ਹੋਇਆ। ਪੁੱਤਰ ਜਦੋਂ ਹੋਇਆ ਦੋ ਕੁ ਸਾਲਾਂ ਦਾ, ਤੇ ਉਹ ਸੇਠ ਕਹਿੰਦਾ ਵੀ ਉਹਨੂੰ ਹੋ ਗਿਆ ਬ੍ਰੇਨ ਟਿਊਮਰ, ਦਿਮਾਗ ਦਾ ਕੈਂਸਰ ਹੋ ਗਿਆ।